ਪਤਾ ਨਹੀਂ ਸਵੇਰੇ ਸਵੇਰੇ ਕਿੱਥੇ ਚਲਾ ਗਿਆ। ਸ਼ਹਿਰ ਵੀ ਜਾਣਾ ਸੀ। ਕੀ ਕਰਾਂ, ਕੁਝ ਸਮਝ ਨਹੀਂ ਆਉਂਦਾ।
ਕਿਵੇਂ ਆ ਭੈਣਾ, ਠੀਕ ਤਾਂ ਹੈ? ਸਵੇਰੇ ਸਵੇਰੇ ਪਰੇਸ਼ਾਨ ਲੱਗਦੀ ਆ।
ਨੀ ਕੀ ਦੱਸਾਂ ਭੈਣੇ, ਕਰਮੇ ਨੇ ਸ਼ਹਿਰ ਵੀ ਜਾਣਾ ਸੀ, ਪਤਾ ਨਹੀਂ ਸਵੇਰੇ ਸਵੇਰੇ ਕਿੱਥੇ ਚਲਾ ਗਿਆ।
ਹੂੰ ਹੂੰ ਹੂੰ
ਮੇਰਾ ਤਾਂ ਮਨ ਘਬਰਾਉਂਦਾ ਰਹਿੰਦਾ ਇਸ ਚੰਦਰੇ ਮਾਹੌਲ ਤੋਂ।
ਹਾਂ ਭੈਣ, ਅੱਜ ਕੱਲ ਦੇ ਸਮੇਂ ਵਿੱਚ ਤਾਂ ਸੱਚਮੁੱਚ ਹੀ ਡਰ ਲੱਗਦਾ ਹੈ। ਭੈਣ, ਮੈਂ ਸੁਣਿਆ ਸੁ- ਤੁਹਾਡਾ ਸੁੱਖਾ ਤੇ ਜੀਤਾ ਪਿੰਡ ਵਿੱਚ ਨਸ਼ੇ ਵੇਚਦੇ ਫਿਰਦੇ ਆ। ਕਰਮੇ ਨੂੰ ਉਹਨਾਂ ਕੋਲੋਂ ਦੂਰ ਹੀ ਰੱਖੀ।
ਮੈਂ ਵੀ ਤਾਂ ਤਾਂ ਹੀ ਡਰਦੀ ਆ ਭੈਣੇ, ਰੱਬ ਖੈਰ ਕਰੇ।
ਹੂੰ।
ਬਈ ਅੱਜ ਚਾਚੀ ਕਿਵੇਂ ਸਵੇਰੇ ਸਵੇਰੇ ਕਿਹਦੀਆਂ ਚੁਗਲੀਆਂ ਕਰਨ ਲੱਗ ਗਈ ਮਾਂ?
ਪੁੱਤ ਕਰਮੇ, ਕਿੱਥੇ ਸੀ ਤੂੰ? ਮੈਂ ਸਵੇਰ ਦੀ ਤੇਰੀ ਰਾਹ ਵੇਖ ਰਹੀ ਸੀ।
ਉਹ ਮ- ਮਾਂ ਕਿਤੇ ਨਹੀਂ, ਮੈਂ ਤਾਂ ਖੇਤ ਗਿਆ ਸੀ ਤੇ ਰੱਬ ਦੀ ਮਿਹਰ ਆ, ਇਸ ਵਾਰ ਲੱਗਦਾ ਆਪਣੀ ਫਸਲ ਵੀ ਵਧੀਆ ਹੋ ਜੂ, ਨਾਲੇ ਸਾਰਾ ਹਿਸਾਬ ਕਿਤਾਬ ਵੀ ਨਿਬੜ ਜੂਗਾ ਆੜਤੀਏ ਦਾ।
ਪੁੱਤ, ਮੈਨੂੰ ਤੇਰੇ ਹਾਲਾਤ ਠੀਕ ਨਹੀਂ ਲੱਗਦੇ। ਤੂੰ ਸੁੱਖੇ ਤੇ ਜਿੱਤੇ ਨੂੰ ਨਾ ਬੁਲਾਇਆ ਕਰ, ਉਹ ਚੰਗਾ ਸ਼ਰੀਕ ਨਹੀਂ ਹੈ।
ਉਹ ਮਾਂ ਮਾਂ ਤੂੰ ਮੇਰਾ ਬਹੁਤਾ ਫਿਕਰ ਨਾ ਕਰਿਆ ਕਰ। ਉਹ ਨਾਲੇ ਮੈਂ ਸੁੱਖੇ ਵਰਗੇ ਬੰਦਿਆਂ ਨੂੰ ਮੂੰਹ ਲਾਉਂਗਾ ਭਲਾ? ਮੈਂ ਤੇਰੀ ਹਰ ਗੱਲ ਮੰਨਦਾ, ਤੂੰ ਮੇਰੀ ਬਹੁਤੀ ਚਿੰਤਾ ਨਾ ਕਰਿਆ ਕਰ। ਚੱਲ ਠੀਕ ਆ ਮਾਂ, ਮੈਂ ਚੱਲਦਾ, ਮੈਨੂੰ ਸਰਪੰਚ ਨੇ ਬੁਲਾਇਆ ਸੀ, ਗ੍ਰਾਮ ਸਭਾ ਰੱਖੀ ਆ ਪਿੰਡ 'ਚ।
ਵੇਖ ਪੁੱਤ ਕਰਮਿਆ, ਤੇਰੀ ਮਾਂ ਤੈਨੂੰ ਠੀਕ ਹੀ ਕਹਿੰਦੀ ਆ। ਰੱਬ ਭਲਾ ਕਰੇ, ਆਪਣਾ ਧਿਆਨ ਰੱਖੀ।
ਕੋਈ ਨਹੀਂ ਚਾਚੀ, ਤੂੰ ਫਿਕਰ ਨਾ ਕਰ ਚਾਚੀ, ਆਪਾਂ ਸ਼ਰੀਕਾਂ ਦੇ ਢਾਹੇ ਨਹੀਂ ਚੜਦੇ।
ਸ਼ਰੀਕ ਤਾਂ ਸ਼ਰੀਕ ਹੀ ਹੁੰਦੇ ਨੇਗੇ।
ਚੱਲ ਠੀਕ ਆ ਮਾਂ, ਮੈਂ ਜਾਨਾ।
ਚੱਲ ਠੀਕ ਆ, ਜਾਇਆ। ਚੰਗਾ ਭੈਣ, ਫਿਰ ਮੈਂ ਵੀ ਚੱਲਦੀ ਆ, ਕੰਮ ਧੰਦਾ ਕਰਨਾ ਵਾ।
ਚੱਲ ਚੰਗਾ ਭੈਣੇ, ਠੀਕ ਆ।
ਹਾਂ, ਠੀਕ ਆ ਭੈਣ।
ਠੀਕ ਹੈ ਭੈਣੇ।
ਉਹ ਜਿੱਤਿਆ ਇਹ ਕਰਮਾ ਸਾਡਾ ਬਾਲੇ ਪਿੰਡ ਦਾ ਮੋਹਰੀ ਨਹੀਂ ਬਣਿਆ ਫਿਰਦਾ।
ਹੂੰ ਠੀਕ ਤਾਂ ਮੈਨੂੰ ਆ।
ਜੇ ਆਪਣੇ ਕਾਬੂ ਆ ਗਿਆ ਨਾ, ਪਿੰਡ ਦੇ ਸਾਰੇ ਮੁੰਡੇ ਆਪਣੇ ਹੱਥਾਂ 'ਚ ਆ ਜਾਣਗੇ, ਆਪਣਾ ਸਮਾਨ ਵੀ ਵਿਕਦਾ ਰਹੂ, ਨਾਲੇ ਸ਼ਰੀਕਾਂ ਦੀ ਇੱਕ ਤੇ ਮੋਹਰੀ ਗੱਡੀ ਜਾਊ।
ਸਹੀ ਗੱਲ।
ਜਿੱਤਿਆ,
ਤੂੰ ਫਿਕਰ ਕਿਉਂ ਕਰਦਾ ਹੈ? ਮੇਰੇ ਚੱਟੇ ਦਾ ਦਰਖਤ ਨਹੀਂ ਹਰੇ ਹੋਏ। ਮੈਨੂੰ ਇੱਕ ਵਾਰੀ ਉਹਦੇ ਨਾਲ ਮੀਟਿੰਗ ਕਰ ਲੈਣ ਦੇ। ਜੇ ਇੱਕ ਬਿੱਟ ਨੂੰ ਨਾ ਤਰਸਿਆ ਨਾ, ਮੇਰਾ ਨਾਮ ਵੀ ਜਿੱਤਾ ਨਹੀਂ ਫਿਰ। ਤੂੰ ਦੇਖੀ ਫਿਰ।
ਤੂੰ ਕਰ ਮੀਟਿੰਗ ਕਰ ਉਹਦੇ ਨਾਲ ਯਾਰ ਇੱਕ ਵਾਰੀ।
ਮੀਟਿੰਗ ਕਰਕੇ ਭਰ ਲਊ ਹੁਣ ਤਾਂ।
ਓਏ ਸੁੱਖਿਆ, ਪਹਿਲਾਂ ਵੀ ਤੈਨੂੰ ਕਿੰਨੀ ਵਾਰੀ ਸਮਝਾਤਾ, ਸਮਝ ਆ ਤੂੰ ਜਿਹੜੇ ਕੰਮ ਤੂੰ ਕਰਦਾ ਹੈ ਉਹ ਬੰਦ ਕਰ ਦੇ, ਸਮਝ ਗਿਆ?
ਹਾਂ, ਉਹ ਆ ਗਿਆ।
ਨਹੀਂ ਤਾਂ ਸਾਡੇ ਤੋਂ ਬੁਰਾ ਕੋਈ ਨਹੀਂ ਹੈਗਾ।
ਅਸੀਂ ਕੀ ਕਰਦੇ ਹਾਂ?
ਉਹ ਜਾ ਜਾ ਵੱਡਾ ਲੰਬੜਦਾਰ, ਛੱਤੀ ਫਿਰਦਾ ਤੇਰੇ ਵਰਗੇ ਸਾਨੂੰ ਸਮਝਾਉਣ ਵਾਲੇ।
ਚੱਲ
ਆ ਜਾ,
ਅੱਛਾ ਇਹ ਗੱਲ ਹੈ, ਤੂੰ ਐਂ ਕਰੀ ਫਿਰ, ਤੂੰ ਆ ਜੀ ਉੱਥੇ ਚੌਂਕ ਦੇ ਵਿੱਚ, ਤੈਨੂੰ ਤੇ ਸਾਰੇ ਰੱਸੀ ਰਲ ਕੇ
ਆ
ਚੱਲ ਚੱਲ,
ਤੈਨੂੰ ਨਾ
ਚੱਲ ਜਿੱਤੇ ਚੱਲੀਏ ਆਪ।
ਇੱਥੇ ਮਾਰ।
ਕੁੱਟੀ ਉੱਥੇ ਚੌਂਕ ਦੇ ਵਿੱਚ,
ਚੱਲ ਚੱਲ ਜਿੱਤਿਆ ਚੱਲੀਏ।
ਤੂੰ ਆ ਜੀ, ਚੱਲ ਤੂੰ ਕੋਈ ਲੈ ਕੇ ਜਾ ਤੈਨੂੰ ਗੱਟੇ ਗੱਪੇ ਖਾ ਤੂੰ ਕੋਈ ਆ ਜੀ।
ਦੇਖ ਲਈ ਤੂੰ ਆ ਜੀ ਫਿਰ ਉੱਥੇ। ਇਹ ਬੰਦ ਕਰ ਦਿਓ ਕੰਮ ਤੁਸੀਂ।
ਕੋਈ ਨਹੀਂ, ਕੋਈ ਨੀ।
ਉਹ ਜਾ ਜਾ।
ਜਾ।
ਉਹ ਪੁੱਤਰਾ, ਤੈਨੂੰ ਪਿੰਡ ਵਾਲਿਆਂ ਨੇ ਰਲ ਕੇ ਸਰਪੰਚ ਬਣਾਇਆ ਹੈਗਾ। ਤੇਰੀ ਸਭ ਤੋਂ ਵੱਡੀ ਡਿਊਟੀ ਇਹ ਬਣਦੀ ਹੈ, ਪਹਿਲਾਂ ਤਾਂ ਆਪਣੇ ਪਿੰਡ ਦੇ ਵਿੱਚੋਂ ਨਸ਼ੇ ਨੂੰ ਬਾਹਰ ਕੱਢਣਾ ਹੈਗਾ। ਉਸ ਤੋਂ ਇਲਾਵਾ ਪਿੰਡ ਦੀਆਂ ਹੋਰ ਵੀ ਪ੍ਰੋਬਲਮਾਂ ਹੈਗੀਆਂ, ਜਿਹੜੀਆਂ ਕਿ ਕ- ਕੱਚੀਆਂ ਗਲੀਆਂ ਨਾਲੀਆਂ ਹਨ, ਉਹਨਾਂ ਨੂੰ ਵੀ ਪੱਕਾ ਕਰਨਾ ਹੈ। ਹੁਣ ਤੈਨੂੰ ਮੌਕਾ ਮਿਲਿਆ, ਤੈਨੇ ਆਪਣੇ ਪਿੰਡ ਦੇ ਵਿੱਚ ਨਾਂ ਰੋਸ਼ਨ ਕਰਨਾ ਹੈ। ਸ਼ਾਬਾਸ਼ ਸਰਪੰਚਾ।
ਦੇਖੋ ਤਾਇਆ ਜੀ, ਤੁਹਾਡੇ ਬਜ਼ੁਰਗਾਂ ਦਾ ਹੋਸ਼ ਤੇ ਨੌਜਵਾਨੀ ਦਾ ਜੋਸ਼ ਆਪਾਂ ਜਦੋਂ ਮਿਲ ਜਾਂਗੇ ਤਾਂ ਆਪਾਂ ਪਿੰਡ ਦੀ ਨੁਹਾਰ ਬਦਲ ਦੇਣੀ ਆ।
ਬਿਲਕੁਲ, ਪਿੰਡ ਦੀ ਨੁਹਾਰ ਬਦਲਣੀ ਹੈ।
ਤੇ ਮੈਂ ਮੈਂ ਪਰਸੋਂ ਗਿਆ ਸੀਗਾ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਪਟਿਆਲਾ ਦੇ ਦਫ਼ਤਰ।
ਹਾਂਜੀ,
ਪੰਜਾਬ ਰਾਜ ਕਾਨੂੰਨੀ ਸੇਵਾਵਾਂ ਅਥਾਰਟੀ ਨਸ਼ਿਆਂ ਨੂੰ ਖਤਮ ਕਰਨ ਲਈ ਇੱਕ ਨਵੀਂ ਮੁਹਿੰਮ ਦੀ ਸ਼ੁਰੂਆਤ ਕਰ ਰਹੀ ਆ ਤੇ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਜਿਹੜਾ ਅਥਾਰਟੀ ਪਟਿਆਲਾ, ਉਹਦੇ ਦਫ਼ਤਰ ਸਾਡੇ ਸਰਪੰਚਾਂ ਦੀ ਮੀਟਿੰਗ ਹੋਈ ਸੀ। ਉਸ ਮੀਟਿੰਗ ਦੇ ਵਿੱਚ ਉਹਨਾਂ ਨੇ ਦੱਸਿਆ ਵੀ ਜੇ ਕੋਈ ਨਸ਼ਾ ਪੀੜਤ ਨਸ਼ਾ ਛੱਡਣਾ ਚਾਹੁੰਦਾ, ਉਹਦਾ ਨਸ਼ਾ ਛਡਾਉਣ ਦੇ ਵਿੱਚ ਵੀ ਮਦਦ ਕੀਤੀ ਜਾਏਗੀ ਤੇ ਉਹਦੇ ਮੁੜ ਵਸੇਬੇ ਦਾ ਵੀ ਪ੍ਰਬੰਧ ਕੀਤਾ ਜਾਊਗਾ।
ਬਹੁਤ ਅੱਛੀ ਗੱਲ ਹੈ। ਇਹ ਤਾਂ ਬਹੁਤ ਅੱਛੀ ਗੱਲ ਹੈਗੀ ਹੈ।
ਹਾਂਜੀ ਤਾਇਆ ਜੀ, ਕੀ ਹਾਲ ਚਾਲ ਨੇ?
ਆ ਵੀ ਕਰਮਿਆ, ਪਰਸੋਂ ਜਿਹੜਾ ਤੇਰਾ ਪਾਣੀ ਦੇ ਮੁੱਦੇ ਤੇ ਸੁਝਾਅ ਸੀ, ਬਹੁਤ ਵਧੀਆ ਲੱਗਿਆ ਸਾਰਿਆਂ ਨੂੰ ਤੇ ਪਰਸੋਂ ਨੂੰ ਹੀ ਕੇਂਦਰ ਦੀ ਟੀਮ ਆਪਣੇ ਪਿੰਡ ਦਾ ਸਰਵੇ ਕਰਨ ਆ ਰਹੀ ਆ।
ਬਈ ਫੇਰ ਤਾਂ ਬਹੁਤ ਵਧੀਆ ਹੋ ਗਈ ਗੱਲ ਵੀਰ ਜੀ। ਦੇਖੋ, ਜੇ ਆਪਾਂ ਸਾਰੇ ਰਲ ਕੇ ਕੰਮਕਾਰ ਕਰਾਂਗੇ ਤਾਂ ਆਪਣਾ ਵਿਕਾਸ ਕਰ ਸਕਦਾ ਪਿੰਡ। ਬਾਕੀ ਤਾਇਆ ਜੀ ਇੱਕ ਗੱਲ ਹੋਰ ਵੀ ਹੈ, ਜੇ ਸਾਡੇ ਪਿੰਡ ਦੀ ਜਵਾਨੀ ਇਕੱਠੀ ਹੋ ਜਾਵੇ ਨਾ, ਤਾਂ ਸਾਡਾ ਖੇਡਾਂ ਦੇ ਵਿੱਚ ਵੀ, ਪੜ੍ਹਾਈ ਦੇ ਵਿੱਚ ਵੀ, ਸਾਫ਼ ਸਫਾਈ ਦੇ ਵਿੱਚ ਵੀ ਪਿੰਡ ਦਾ ਨਾਂ ਉੱਚਾ ਹੋ ਜੂ ਤਾਇਆ ਜੀ।
ਸਹੀ ਕਿਹਾ ਕਰਮਿਆ।
ਇਹਦਾ ਸਾਰਾ ਰਲ ਕੇ ਮਿਲ ਕੇ ਕੰਮ ਕਰ ਪਊਗਾ।
ਦੇਖ ਪੁੱਤਰਾ, ਇਹ ਸਾਰਾ ਕੁਝ ਕਰਮੇ ਦੀ ਟੀਮ ਕਰਕੇ ਹੋ ਗਿਆ। ਜਿੱਥੇ ਵੀ ਕੰਮ ਪੈਂਦਾ ਹੈ, ਸਭ ਤੋਂ ਪਹਿਲਾਂ ਖੜਾ ਹੁੰਦਾ।
ਸਾਡਾ ਵੀ ਸਭ ਦਾ ਫਰਜ਼ ਬਣਦਾ ਹੈ, ਰਲ ਮਿਲ ਕੇ ਸਾਰੇ ਨੌਜਵਾਨ ਮੁੰਡੇ ਕੁੜੀਆਂ ਨੂੰ ਅੱਗੇ ਤੋਰੀਏ, ਪੜ੍ਹਾਈ ਵੱਲ, ਖੇਡਾਂ ਵੱਲ ਤੋਰੀਏ, ਤਾਂ ਕਿ ਆਪਣੇ ਪਿੰਡ ਦਾ ਨਾਮ ਰੋਸ਼ਨ ਹੋਵੇ।
ਬਹੁਤ ਵਧੀਆ ਗੱਲ ਆ ਸਰਪੰਚ ਵੀਰ ਜੀ, ਆਪਾਂ ਸਾਰੇ ਰਲ ਮਿਲ ਕੇ ਕੰਮ ਕਰਾਂਗੇ। ਮੈਂ ਚੱਲਦਾ ਜੀ ਫਿਰ।
ਸਹੀ ਗੱਲ ਹੈ, ਏਕਤਾ 'ਚ ਬਲ ਹੁੰਦਾ ਤੇ ਜਦੋਂ ਆਪਾਂ ਸਾਰੇ ਇਕੱਠੇ ਹੋ ਗਏ ਤਾਂ ਆਪਾਂ ਕੋਸ਼ਿਸ਼ ਇਹੀ ਕਰਾਂਗੇ ਆਪਾਂ ਪਿੰਡ ਦੀ ਆਪਣੇ ਦੀ ਨੁਹਾਰ ਬਦਲੀਏ।
ਉਹ ਆ ਵੀ ਕਰਮਿਆ, ਅਸੀਂ ਤੈਨੂੰ ਹੀ ਉਡੀਕਦੇ ਸੀ ਯਾਰ।
ਉਹ ਹਾਂ ਬਾਈ, ਕੀ ਹਾਲ ਆ?
ਕੀ ਹਾਲ ਹੈ ਕਰਮਾ? ਹੋਰ ਠੀਕ ਹੈ?
ਹੋਰ ਠੀਕ ਆ? ਵਧੀਆ ਬਾਈ ਵਧੀਆ, ਹੈ ਪੂਰੀਆਂ ਕੈਮ ਨੇ।
ਹੋਰ ਸਿਹਤਾਂ ਕਿਵੇਂ ਨੇ?
ਕਰਮਿਆ, ਤੂੰ ਤਾਂ ਜਮਾ ਹੀਰੋ ਲੱਗਦਾ ਹੈ ਨਾ, ਪਰ ਤੈਨੂੰ ਹਾਲਾਤਾਂ ਨੇ ਯਾਰ ਕੁੱਟ ਕੇ ਰੱਖਤਾ।
ਮੈਨੂੰ ਲੱਗਦਾ ਪੂਰਾ ਨਹੀਂ ਇਤਨਾ। ਹੋ ਕੀ ਗਿਆ ਤੈਨੂੰ ਯਾਰ?
ਤੂੰ ਮੌਜ ਮਸਤੀ ਕਰਿਆ ਕਰ, ਪਿੰਡ ਦੇ ਕੰਮ ਤਾਂ ਆਪੇ ਹੁੰਦੇ ਰਹਿਣਗੇ।
ਹੋਰ
ਕਦੇ ਕਦੇ ਬੰਦੇ ਨੂੰ ਮੌਜ ਮਸਤੀ ਵੀ ਕਰ ਲੈਣੀ ਚਾਹੀਦੀ ਹੈ।
ਉਹ ਨਹੀਂ ਸੁੱਖਿਆ, ਮੇਰੀ ਇੱਕ ਗੱਲ ਸੁਣ ਧਿਆਨ ਨਾਲ। ਮੈਨੂੰ ਮਾਂ ਨੇ ਦੱਸਿਆ, ਇਹ ਮੈਂ ਤੈਨੂੰ ਦੱਸਣ ਲੱਗਾ ਕਿ ਪਿੰਡ ਵਾਲੇ ਲੋਕ ਗੱਲਾਂ ਕਰਦੇ ਨੇ ਵੀ ਜੀਤਾ ਤੇ ਸੁੱਖਾ ਦੋਨੇ ਜਣੇ ਨਸ਼ਿਆਂ ਤੇ ਨੌਜਵਾਨ ਮੁੰਡਿਆਂ ਨੂੰ ਲਾ ਰਹੇ ਨੇ ਪਿੰਡ ਵਾਲਿਆਂ ਨੂੰ। ਦੇਖ, ਮੈਂ ਤੈਨੂੰ ਸੂਚਨਾ ਦੇਤੀ, ਆਪਣਾ ਧਿਆਨ ਰੱਖਿਓ ਤੁਸੀਂ।
ਉਹ ਛੱਡ ਯਾਰ ਮਾਂ ਮਾਂ ਕਰਨਾ, ਲੋਕੀ ਤਾਂ ਐਵੇਂ ਹੀ ਬੋਲਦੇ ਨੇ। ਇਹ ਤਾਂ ਨਸ਼ਾ ਥੋੜੀ ਹੈ, ਨਸ਼ਾ ਨੁਸ਼ਾ ਕੁਛ ਨਹੀਂ, ਇਹ ਤਾਂ ਟੈਨਸ਼ਨ ਦੂਰ ਕਰਨ ਵਾਲੀ ਦਵਾਈ ਆ। ਤੂੰ ਆਹ ਦੇਖ, ਇੱਕ ਡੋਜ਼ ਚੱਕ ਕੇ ਦੇਖ, ਸਾਰੀ ਟੈਨਸ਼ਨ ਦੂਰ ਹੋ ਜੂ ਤੇਰੀ,
ਲਾ ਕੇ ਦੇਖ ਇੱਕ ਵਾਰੀ ਲਾ।
ਹਾਂ, ਚੀਜ਼ ਤਾਂ ਬੜੀ
ਸਾਰੀ ਥਕਾਵਟ
ਚੱਲ ਯਾਰ,
ਵਧੀਆ ਬਈ।
ਦੂਰ ਹੋ ਜੂ। ਮੈਂ ਕਹਿੰਦਾ ਅਸੀਂ ਨਜ਼ਾਰੇ ਲੈਂਦੇ ਆ ਡੇਲੀ।
ਸਾਨੂੰ ਕੁਝ ਨਹੀਂ ਹੋਇਆ ਤੇ।
ਤੂੰ ਇੱਥੇ ਕੀ ਕਰਦਾ ਹੈ?
ਉਹ ਸੁੱਖਿਆ, ਤੂੰ ਆ ਕੀ ਲੁਕੋ ਲੁਕੋ ਕੇ ਦਿਖਾ ਰਿਹਾ ਸੀ ਕਰਮੇ ਨੂੰ? ਇਹ
ਕੀ ਦਿਖਾਣਾ ਸੀ, ਭਰਾ ਆ ਸਾਡਾ, ਨੌਜਵਾਨ ਆ, ਗੱਲਾਂ ਬਾਤਾਂ ਕਰ ਰਿਹਾ ਸੀ।
ਜਾਣਦਾ ਮੈਂ ਤੇਰੀਆਂ ਕਿਹੜੀਆਂ ਗੱਲਾਂ ਨੇ ਤੇਰੇ ਲਵੇ।
ਉਹ ਨਹੀਂ ਵੀਰੇ, ਮੈਂ ਤਾਂ ਗੱਲ ਸੁਣ ਰਿਹਾ ਸੀ।
ਗੱਲ ਸੁਣ ਲੈ, ਕੱਲ ਆਪਣੇ ਪਿੰਡ ਵਾਲਾ ਉਹ ਲਖਬੀਰ ਵੀ ਕੱਲ ਤੁਹਾਡੇ ਚੱਕਰਾਂ ਦੇ ਵਿੱਚ ਮਰ ਗਿਆ ਉਹ, ਸਮਝ ਗਿਆ?
ਉਹ ਜਾ, ਅਸੀਂ ਥੋੜੀ ਮਾਰਿਆ।
ਅਸੀਂ ਥੋੜੀ ਮਾਰਿਆ ਉਹਨੂੰ, ਹੱਥ ਕਰਦਾ।
ਉਹ ਵੀਰੇ, ਉਹ ਤਾਂ ਨਸ਼ਾ ਕਰਦਾ ਸੀ।
ਤੂੰ ਚੱਲ ਕਰਮੇ, ਤੂੰ ਇਹਨਾਂ ਲਈ ਵੀ ਕੀ ਕਰਦਾ, ਇਹਨਾਂ ਦੇ ਕੀ, ਤੂੰ ਆਪਣੀ ਮਾਂ ਦਾ ਬੁਢਾਪਾ ਨਾ ਰੋਲ, ਚੱਲ ਘਰ ਨੂੰ ਚੱਲ ਓਏ। ਤੂੰ
ਬੱਕਰੇ ਦੀ ਮਾਂ ਕਦ ਤੱਕ ਚੱਲਦੀ
ਖੈਰ
ਕੋਈ ਨਾ ਕੋਈ ਨਾ,
ਐ,
ਕਰਾਉਂਗੀ,
ਤੂੰ ਕੋਈ ਗੱਲ ਨਹੀਂ।
ਦੇਖਾਂਗੇ ਅਸੀਂ ਵੀ।
ਦੇਖਾਂਗੇ ਤੈਨੂੰ ਅਸੀਂ, ਕੋਈ ਨਹੀਂ।
ਚੱਲ ਚੱਲੀਏ ਜਿੱਤਿਆ।
ਸਰਪੰਚ ਸਾਹਿਬ, ਆਪਣਾ ਕਰਮਜੀਤ ਪਹਿਲਾਂ ਵਰਗਾ ਨਹੀਂ ਰਿਹਾ, ਆਪਣੇ ਕੋਲ ਦੂਰ ਦੂਰ ਲੱਗਾ, ਗੱਲ ਕੀ ਹੈ ਜੀ?
ਤੂੰ ਠੀਕ ਕਿਹਾ ਜੋਰਿਆ, ਉਹਦੀਆਂ ਤਾਂ ਅੱਖਾਂ ਵੀ ਹੁਣ ਲਾਲ ਰਹਿੰਦੀਆਂ ਨੇ, ਹਰਕਤਾਂ ਵੀ ਉਹਦੀਆਂ ਹੋਰ ਤਰ੍ਹਾਂ ਹੀ ਹੋਈਆਂ ਪਈਆਂ ਨੇ। ਪਤਾ ਨਹੀਂ ਕਿਹੜੇ ਲੋਕਾਂ ਨਾਲ ਮਿਲ ਕੇ ਉਹ ਕੀ ਕਰਦਾ ਅੱਜ ਕੱਲ੍ਹ। ਰੱਬ ਖੈਰ ਕਰੇ।
ਤੇ ਹੱਲ ਕਰੋ, ਸੋਚੋ ਇਹਦਾ ਕੀ ਕਰੀਏ ਇਹਦਾ ਜੀ।
ਉਹ ਸਾਡੇ ਚੰਗੇ ਭਲੇ ਕਰਮੇ ਨੂੰ ਨਾ ਕਿਸੇ ਨੇ ਗਲਤ ਰਾਹ ਤੇ ਪਾ ਦਿੱਤਾ ਲੱਗਦਾ, ਤੇ ਸਾਨੂੰ ਉਹਦਾ ਕੋਈ ਹੱਲ ਕਰਨਾ ਪਊ ਸਰਪੰਚ ਸਾਹਿਬ। ਚੰਗਾ, ਸ਼ਾਮ ਨੂੰ ਮਿਲਦੇ ਆ ਫਿਰ।
ਚਲੋ ਚਲੋ ਦੇਖਦੇ ਆਂ ਭਾਈ, ਆਪਾਂ ਹੁਣ ਕਰਦੇ ਆਂ ਵਿਚਾਰ।
ਹਾਂ, ਹੋਰ ਇਹ ਤਾਂ ਤੁਸੀਂ ਜ਼ਰੂਰ ਕਰੋ।
ਕਰਮਿਆ, ਕਿੱਥੇ ਸੀ ਪੁੱਤ ਤੂੰ? ਮੈਂ ਸਵੇਰ ਦਾ ਤੇਰਾ ਰਾਹ ਵੇਖ ਰਹੀ ਸੀ।
ਮਾਂ, ਕਿਤੇ ਨਹੀਂ, ਮੈਂ ਤਾਂ ਯਾਰਾਂ ਕੋਲ ਸੀ। ਤੂੰ ਤਾਂ ਮੈਨੂੰ ਹਰ ਟਾਈਮ ਐਵੇਂ ਨਾ ਟੋਕਦੀ ਰਹਿੰਦੀ ਐ, ਮੈਂ ਨਿਆਣਾ ਕੋਈ ਵੀ ਹਰ ਟਾਈਮ ਮੈਨੂੰ ਸਮਝਾਈ ਜਾਵੇਂ?
ਵੇਖ ਕਰਮਿਆ ਪੁੱਤ, ਤੇਰੇ ਹਾਲਾਤ ਹੁਣ ਪਹਿਲਾਂ ਵਰਗੇ ਨਹੀਂ ਲੱਗਦੇ। ਮੈਨੂੰ ਨਾ ਤੇਰੇ ਤੇ ਸ਼ੱਕ ਹੋਣ ਲੱਗ ਪਿਆ।
ਚੱਲ ਮਾਂ, ਜੇ ਤੈਨੂੰ ਸ਼ੱਕ ਆ ਨਾ ਤਾਂ ਫਿਰ ਰਵੇ।
ਪੁੱਤ ਦੇਖ, ਮੈਂ ਤੈਨੂੰ ਬੜੇ ਵਕਤਾਂ ਨਾਲ ਪਾਲਿਆ। ਤੇਰਾ ਰਾਤ ਨੂੰ ਲੇਟ ਘਰ ਆਉਣਾ ਕਿਤੇ ਮੇਰੇ ਘਰ ਦੀ ਬਰਬਾਦੀ ਨਾ ਬਣ ਜਾਏ ਪੁੱਤ।
ਚੱਲ ਮਾਂ, ਤੂੰ ਤਾਂ ਐਂ ਟੋਕੀ ਜਾਏਂਗੀ।
ਕੀ ਗੱਲ ਭੈਣ, ਸਭ ਠੀਕ ਤਾਂ ਹੈ?
ਮੈਂ ਕੀ ਦੱਸਾਂ ਭੈਣੇ, ਤੈਨੂੰ ਤਾਂ ਪਤਾ ਪਹਿਲਾਂ ਜਵਾਨੀ ਦਾ ਸੰਤਾਪ ਹੰਢਾਇਆ, ਹੁਣ ਮੈਨੂੰ ਡਰ ਲੱਗਦਾ ਕਿ ਮੇਰੇ ਘਰ ਨੂੰ ਕਿਸੇ ਦੀ ਨਜ਼ਰ ਨਾ ਲੱਗ ਜਾਵੇ।
ਹੂੰ। ਅੱਛਾ, ਕੱਲ ਰਾਤ ਵੀ ਕਰਮਾ ਬਹੁਤ ਹਨੇਰੇ ਤੁਰਿਆ ਆ ਰਿਹਾ ਸੀ ਤੇ ਥੱਕਿਆ ਤੇ ਉਦਾਸ ਜਿਹਾ ਵੀ ਲੱਗਦਾ ਸੀ।
ਹਾਂ ਭੈਣੇ, ਬਸ ਆਹੀ ਤਾਂ ਚੀਜ਼ਾਂ ਨਾਲ ਡਰ ਲੱਗਦਾ ਹੈ, ਰੱਬ ਖੈਰ ਕਰੇ।
ਹਾਂ ਭੈਣੇ, ਸਮੇਂ ਨਾਲ ਪੁੱਤਰਾਂ ਨੂੰ ਬਦਲਣਾ ਚਾਹੀਦਾ ਗਾ, ਕਿਤੇ ਨਸ਼ਿਆਂ ਵੱਲ ਨਾ ਚਲਾ ਜਾਵੇ ਕਹੀਂ, ਧਿਆਨ ਰੱਖੀ ਉਸਦਾ।
ਨਹੀਂ ਹਾਂ ਭੈਣੇ।
ਜੇ ਲੋੜ ਜ਼ਰੂਰਤ ਪਈ ਤਾਂ ਆਪਾਂ ਮਿਲ ਕੇ ਸਾਰੇ ਉਸਨੂੰ ਸਮਝਾਵਾਂਗੇ।
ਚੱਲ ਚੰਗਾ ਭੈਣੇ।
ਹਾਂ ਚੰਗਾ ਭੈਣੇ ਫਿਰ।
ਚੰਗਾ ਭੈਣੇ, ਠੀਕ ਆ ਭੈਣੇ, ਠੀਕ।
ਚੰਗਾ ਚੰਗਾ।
ਮਾਲ ਹੁਣ ਐਤਕੀ ਵਧੀਆ ਲੈ ਕੇ ਆਉਣਾ ਆਪਾਂ, ਟੋਪ ਦਾ ਮਾਲ ਲੈ ਕੇ ਆਉਣਾ।
ਐਨ ਵਧੀਆ ਲੈ ਕੇ ਆਵਾਂਗੇ ਇੱਕ ਨੰਬਰ ਦਾ।
ਆਹ ਕੌਣ ਆ ਤੂੰ? ਆਹ ਕੌਣ?
ਉਹ ਬਾਈ, ਉਹ ਸੁੱਖੇ ਬਾਈ, ਉਹ ਬਾਈ ਥੋੜਾ ਜਿਹਾ ਮਾਲ ਦੇ ਦੇ ਯਾਰ, ਤੇਰੀ ਨਾ ਜਾਨ ਨਿਕਲਦੀ ਜਾਂਦੀ ਹੈ ਯਾਰ, ਮੈਨੂੰ ਬਚਾ ਲਾ ਯਾਰ, ਥੋੜਾ ਜਿਹਾ ਮਾਲ ਦੇ ਦੇ ਬਾਈ,
ਉਹ
ਉਹ ਐਵੇਂ ਨੀ ਮਾਲ ਮੂਲ
ਦੇਖ ਕਰਮਿਆ,
ਥੋੜਾ ਜਿਹਾ ਦੇ ਦੇ।
ਮਿਲਦਾ ਹੈਗਾ, ਪੈਸੇ ਲੈ ਕੇ ਆ ਪਹਿਲਾਂ।
ਮਾਲ ਫਰੀ ਨਹੀਂ ਮਿਲਦਾ ਮਾਲ।
ਹਾਂ,
ਪਹਿਲਾਂ ਦਾਮ ਫਿਰ ਸਮਾਨ।
ਉਹ ਵੀਰੇ, ਤੂੰ ਮੇਰਾ ਭਰਾ ਨਹੀਂ?
ਤੇਰੇ ਪਿਓ ਦਾ ਰਾਜ ਨਹੀਂ ਮੇਰਾ ਭਰਾ।
ਤੂੰ ਮੇਰਾ ਭਰਾ ਵੀ ਤਾਂ ਲੱਗਦਾ ਵੀਰੇ। ਵੀਰੇ, ਥੋੜਾ ਜਿਹਾ ਦੇ ਦੇ।
ਆ ਮਾਲ ਲੈ ਕੇ ਜਾ, ਚੋਰੀਆਂ ਚੂਰੀਆਂ ਕਰ ਜਾ, ਆਪਣੀ ਮਾਂ ਕੋਲੋਂ ਮੰਗ ਕੇ ਲੈ ਕੇ, ਪਰ ਮਾਲ ਲੈ ਕੇ ਆ।
ਭਰਾ, ਪਿੱਛੋਂ ਮਾਲ ਬਹੁਤ ਮਹਿੰਗਾ ਹੋਇਆ ਹੈ, ਰੇਟ ਬਹੁਤ ਮਹਿੰਗਾ ਹੋ ਗਿਆ, ਅੱਸੀ ਰੁਪਏ ਦਾ ਪਲਾ ਦੀਏ।
ਵੀਰੇ, ਉਹ ਵੀਰੇ, ਵੀਰੇ, ਮੇਰੇ ਕੋਲੇ ਪੈਸੇ ਨਹੀਂ ਹੈਗੇ। ਮੈਂ ਤੈਨੂੰ ਨਾ ਇੱਕ ਕਨਾਲ ਜ਼ਮੀਨ ਤੇਰੇ ਨਾਲ ਲਵਾ ਦੂੰ, ਪਰ ਮੈਨੂੰ ਵੀਰੇ ਥੋੜਾ ਜਿਹਾ ਸਮਾਨ ਦੇ ਦੇ, ਮੇਰੀ ਜਾਨ ਨਿਕਲਦੀ ਜਾਂਦੀ ਹੈ।
ਨਾ ਨਾ ਭਰਾ, ਪਹਿਲਾਂ ਦਾਮ ਫਿਰ ਸਮਾਨ।
ਚੱਲ ਚੱਲ ਚੱਲ, ਮੇਰੇ ਮਾਲ ਮਿਲੂ ਐ ਮਾਲ ਮਿਲਦਾ ਉਹਦਾ ਰਾਜ।
ਚੱਲ ਜਿੱਤਿਆ, ਚੱਲੀਏ।
ਚੱਲ ਚੱਲੀਏ ਜੋ।
ਕੋਈ ਇਹ ਤਾਂ ਕਰਮਾ ਆਪਣਾ। ਉਹ ਕਰਮੇ, ਕਰਮੇ, ਉਹ ਕਰਮੇ, ਉਹ ਕਹੋ ਬਾਈ ਜੋਰੇ ਚਾਚੀ ਦੇ ਸਰਪੰਚ ਨੂੰ ਲਿਆ ਬੁਲਾ ਕੇ ਬਾਈ, ਇਹ ਤਾਂ ਕਰਮਾ ਆਪਣਾ। ਜੋਰੇ ਬਾਈ ਐਂ ਕਰ ਵੀਰੇ, ਇਹਦਾ ਬੇਹੋਸ਼ ਪਿਆ ਕਰਮਾ ਤਾਂ, ਚਾਚੀ ਤੇ ਸਰਪੰਚ ਨੂੰ ਲਿਆ ਬੁਲਾ ਕੇ, ਭੱਜ ਕੇ ਜਾ। ਉਹ ਕਰਮੇ ਆ, ਉਹ ਕਰਮੇ, ਕੀ ਹੋ ਗਿਆ ਤੈਨੂੰ ਬਾਈ?
ਓਏ
ਓਏ ਅੱਜ ਪਿੰਡ ਦਾ ਮੋਢੀ ਗਲੀਆਂ ਦੇ ਵਿੱਚ ਰੁਲਦਾ ਫਿਰਦਾ ਓਏ। ਓਏ ਰੱਬਾ, ਕੀ ਹੋ ਗਿਆ ਓਏ ਕਰਮੇ ਨੂੰ ਓਏ?
ਓ ਪੁੱਤ ਕਰਮਿਆ,
ਓਏ ਕਰਮੇ, ਕੀ ਹੋ ਗਿਆ ਓਏ?
ਓ ਪੁੱਤ ਕਰਮਿਆ,
ਓਏ ਕਰਮੇ, ਕੀ ਹੋ ਗਿਆ ਬਾਈ ਓਏ?
ਓ ਪੁੱਤ ਕਰਮਿਆ, ਕੀ ਹੋ ਗਿਆ?
ਕਰਮੇ ਬਾਈ, ਕੀ ਹੋ ਗਿਆ ਓਏ ਕਰਮੇ ਬਾਈ?
ਵੇ ਕਰਮਿਆ, ਕੀ ਹੋ ਗਿਆ ਤੈਨੂੰ?
ਸਰਪੰਚ ਸਾਹਿਬ, ਸਰਪੰਚ ਸਾਹਿਬ, ਆਹ ਦੇਖਿਓ ਕਰਮੇ ਨੂੰ ਕੀ ਹੋ ਗਿਆ।
ਘਬਰਾਓ ਨਾ, ਘਬਰਾਓ ਨਾ, ਘਬਰਾਓ ਨਾ,
ਹਾਏ ਓ ਮੇਰਾ ਤਾਂ ਸਾਰਾ ਕੁਝ ਲੁੱਟਿਆ ਗਿਆ। ਹਾਏ ਓ ਲੋਕੋ, ਮੇਰਾ ਪੁੱਤ, ਹਾਏ ਓ ਰੱਬਾ, ਮੇਰੇ ਪੁੱਤ ਨੂੰ ਬਚਾ ਲੈ।
ਘਬਰਾਓ ਨਾ, ਕੁਛ ਨਹੀਂ ਹੋਇਆ ਇਹਨੂੰ।
ਬਾਟਾ ਕਰ ਲਈਏ ਜੀ।
ਚੱਕੋ ਇਹਨੂੰ, ਆਪਾਂ ਚੱਲਦੇ ਆ ਨਸ਼ਾ ਮੁਕਤੀ ਕੇਂਦਰ, ਸੰਪਰਕ ਕਰਦੇ ਆ ਆਪਾਂ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਪਟਿਆਲਾ ਨਾਲ, ਉਹਨਾਂ ਤੋਂ ਪਤਾ ਕਰਦੇ ਆ ਨਸ਼ਾ ਮੁਕਤੀ ਕੇਂਦਰ ਦਾ, ਤਾਂ ਆਪਾਂ ਇਹਨੂੰ ਬਿਲਕੁਲ ਠੀਕ ਕਰਾ ਦਾਂਗੇ ਉੱਥੇ ਭਰਤੀ ਕਰਾ ਕੇ।
ਚਲੋ ਜੀ, ਉਠਾ ਲਓ ਜੀ।
ਤੁਸੀਂ ਘਬਰਾਓ ਨਾ ਬਿਲਕੁਲ।
ਹਾਏ ਓ।
ਉੱਥੇ ਮੁਫਤ ਕਾਨੂੰਨੀ ਸਹਾਇਤਾ ਦੇ ਨਾਲ ਨਾਲ ਹੋਰ ਵੀ ਬੜੀਆਂ ਸਹੂਲਤਾਂ ਮਿਲਦੀਆਂ ਨੇ। ਨਸ਼ਾ ਪੀੜਤਾਂ ਨੂੰ ਦਾਖਲ ਕਰਾ ਕੇ ਨਸ਼ਾ ਮੁਕਤੀ ਕੇਂਦਰ ਦੇ ਵਿੱਚ ਉਹਨਾਂ ਦੇ ਮੁੜ ਵਸੇਬੇ ਦਾ ਪ੍ਰਬੰਧ ਵੀ ਕੀਤਾ ਜਾਂਦਾ।
ਨਸ਼ਾ ਅੱਜ ਦੀ ਜਵਾਨੀ ਨੂੰ ਬਹੁਤ ਖਾ ਗਿਆ ਹੈਗਾ, ਘੁਣ ਵਾਂਗੂ ਲੱਗਿਆ ਹੋਇਆ ਹੈ। ਇਸ ਨੂੰ ਆਪਾਂ ਨੂੰ ਕੁੰਦਨ ਸਿੰਘ ਸੰਭਾਲ ਕੇ ਇਹਨੂੰ ਫੇਰ ਐਕਟਿਵ ਕਰਨਾ ਪਏਗਾ, ਇਹਨੂੰ ਹਟਾਣਾ ਕੱਢਣਾ ਕੰਮ ਪਿੰਡ ਦੇ ਵਿੱਚੋਂ।
ਆਹੋ ਜੀ, ਆਹੋ ਜੀ, ਜੇ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਬਚਾਉਣਾ ਹੈ ਤਾਂ ਸਾਨੂੰ ਇਕੱਠੇ ਹੋ ਕੇ ਚੱਲਣਾ ਪਊ ਜਵਾਲਾ ਸਿੰਘ।
ਬਿਲਕੁਲ ਸਹੀ ਗੱਲ ਹੈ।
ਸਤਿ ਸ਼੍ਰੀ ਅਕਾਲ ਜੀ।
ਆ ਵੀ ਸਰਪੰਚਾ,
ਸਤਿ ਸ੍ਰੀ ਅਕਾਲ ਤਾਇਆ ਜੀ।
ਕੀ ਹਾਲ ਹੈ?
ਬੈਠੋ ਭਾਈ, ਬਹਿ ਜਾਓ ਭਾਈ।
ਆਜੋ।
ਪਿੰਡ ਵਾਸੀਓ, ਮੈਂ ਆਪਣੇ ਰਸਤੇ ਤੋਂ ਭਟਕ ਗਿਆ ਸੀ, ਮੈਂ ਗਲਤ ਰਸਤੇ ਤੇ ਚਲਾ ਗਿਆ ਸੀ, ਪਰ ਤੁਸੀਂ ਸਾਰਿਆਂ ਨੇ, ਪੰਚਾਇਤ ਨੇ, ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਪਟਿਆਲਾ ਨੇ ਮੈਨੂੰ ਬਚਾ ਕੇ ਦੁਬਾਰਾ ਨਵੀਂ ਜ਼ਿੰਦਗੀ ਦਿੱਤੀ ਹੈ, ਮੈਨੂੰ ਸਮਾਜ ਦੇ ਵਿੱਚ ਖੜਾ ਕੀਤਾ ਹੈ। ਮੈਂ ਆਪਣੇ ਨੌਜਵਾਨ ਸਾਥੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਵੇਖਿਓ, ਇੱਕ ਵਾਰੀ ਚੱਖ ਕੇ ਤਾਂ ਵੇਖ ਗੱਲ ਤੋਂ ਹੀ ਨਸ਼ਾ ਸ਼ੁਰੂ ਹੁੰਦਾ ਹੈ, ਜੋ ਨਸ਼ੇ ਦੀ ਦਲਦਲ ਬਣ ਜਾਂਦਾ ਹੈ।
ਮੈਂ ਆਪਣੇ ਨੌਜਵਾਨ ਸਾਥੀਆਂ ਨੂੰ ਇਹੀ ਕਹਾਂਗਾ ਕਿ ਨਸ਼ੇ ਤੋਂ ਦੂਰ ਰਹੋ। ਮਾਤਾ ਪਿਤਾ ਨੂੰ ਕਹਿਣਾ ਚਾਹਾਂਗਾ ਕਿ ਸਮੇਂ ਸਿਰ ਆਪਣੇ ਬੱਚਿਆਂ ਨੂੰ ਸੇਧ ਦਿਓ, ਇਸ ਨਸ਼ੇ ਦੀ ਲਾਹਨਤ ਤੋਂ ਬੱਚਿਆਂ ਨੂੰ ਬਚਾ ਕੇ ਰੱਖੋ। ਜੇ ਕਿਸੇ ਨੂੰ ਵੀ ਕੋਈ ਮੁਸੀਬਤ ਆਉਂਦੀ ਹੈ ਤਾਂ ਪੰਦਰਾਂ ਇੱਕ ਸੌ ਨੰਬਰ, ਜੋ ਕਿ ਜ਼ਿਲ੍ਹਾ ਕਾਨੂੰਨੀ ਸੇਵਾਵਾਂ ਅਥਾਰਟੀ ਦਾ ਨੰਬਰ ਹੈ, ਇਸ ਨੰਬਰ ਤੇ ਤੁਸੀਂ ਕਾਲ ਕਰਕੇ ਨਸ਼ੇ ਦੇ ਜੋ ਕੇਂਦਰ ਨੇ, ਨਸ਼ਾ ਛਡਾਉਣ ਵਾਲੇ ਕੇਂਦਰ ਨੇ, ਉਹਨਾਂ ਦੀ ਵੀ ਜਾਣਕਾਰੀ ਲੈ ਸਕਦੇ ਆ। ਮੈਂ ਪੂਰੀ ਪੰਚਾਇਤ ਨੂੰ ਇੱਕ ਬੇਨਤੀ ਕਰਾਂਗਾ ਕਿ ਆਪਾਂ ਸਾਰੇ ਰਲ ਕੇ ਕਸਮ ਖਾਈਏ ਸਾਰੇ ਜਣੇ ਕਿ ਆਪਾਂ ਨਸ਼ੇ ਨੂੰ ਪੰਜਾਬ ਚੋਂ, ਸਮਾਜ ਦੇ ਵਿੱਚੋਂ ਖਤਮ ਕਰਾਂਗੇ ਤੇ ਸੁੱਖੇ ਵਰਗੇ ਜਿਹੜੇ ਸਮਗਲਰ ਨੇ, ਤਸਕਰ ਨੇ, ਉਹਨਾਂ ਦਾ ਖਾਤਮਾ ਕਰਾਂਗੇ। ਆਓ ਆਪਾਂ ਸਾਰੇ ਰਲ ਕੇ ਨਾਰੇ ਲਾਈਏ ਤੇ ਕਸਮ ਖਾਈਏ। ਆਓ ਤਾਇਆ ਜੀ, ਖੜੇ ਹੋਵੋ ਸਾਰੇ ਜਣੇ।
ਸਾਰੇ ਜਣੇ ਆਪਣੇ ਹੱਥ ਉੱਪਰ ਕਰ ਲਓ।
ਆਓ ਰਲ ਕੇ ਕਸਮਾਂ ਖਾਈਏ,
ਆਓ ਰਲ ਕੇ ਕਸਮਾਂ ਖਾਈਏ,
ਨਸ਼ਾ ਰਹਿਤ ਪੰਜਾਬ ਬਣਾਈਏ।
ਨਸ਼ਿਆਂ ਰਹਿਤ ਪੰਜਾਬ ਬਣਾਈਏ।
ਆਓ ਰਲ ਕੇ ਕਸਮਾਂ ਖਾਈਏ,
ਆਓ ਰਲ ਕੇ ਕਸਮਾਂ ਖਾਈਏ,
ਨਸ਼ਾ ਰਹਿਤ ਪੰਜਾਬ ਬਣਾਈਏ।
ਨਸ਼ਾ ਰਹਿਤ ਪੰਜਾਬ ਬਣਾਈਏ।
ਨਸ਼ਾ ਛੱਡੋ ਕੋਹੜ ਵੱਢੋ,
ਨਸ਼ਾ ਛੱਡੋ ਕੋਹੜ ਵੱਢੋ,
ਨਸ਼ਾ ਛੱਡੋ ਕੋਹੜ ਵੱਢੋ।
ਨਸ਼ਾ ਛੱਡੋ ਕੋਹੜ ਵੱਢੋ। ਧੰਨਵਾਦ।